ਪੂਰੇ ਸਖਤ ਆ ਤੇ ਹਾਈ ਸਪੀਡ ਪੱਖੇ ਆ। ਆਪਾਂ ਇੱਕ ਵਾਰੀ ਸਿੱਟ ਕੇ ਦੇਖਦੇ ਆ। ਲੈ ਬਾਈ, ਇਹਨੂੰ ਚਲਾ ਦੇ ਦੁਬਾਰੇ। ਲੈ ਮਿੱਤਰਾ, ਹੁਣ ਇਹ ਤੋਂ ਬਾਅਦ ਆਪਾਂ ਇਹਦੀ ਸਪੀਡ ਚੈੱਕ ਕਰਾਂਗੇ ਵੀ ਕਿੱਥੋਂ ਤੱਕ ਜਾਂਦੇ ਆ, ਵਾਕਈ ਇਹਦੇ ਵਿੱਚ ਹਾਈ ਸਪੀਡ ਆ, ਸਖਤ ਹੈਗੇ ਆ ਜਾਂ ਨਹੀਂ ਹੈਗੇ। ਠੀਕ ਆ ਜੀ, ਇਹਦੀ ਸਪੀਡ ਚੈੱਕ ਕਰ ਲਓ। ਸਕਰੀਨ ਦੇ ਉੱਤੇ ਨੰਬਰ ਪਾਇਆ ਹੋਇਆ, ਜਿਹੜੇ ਕਿਸੇ ਭਰਾ ਨੇ ਮੰਗਵਾਉਣੇ ਆ ਤਾਂ ਤੁਸੀਂ ਇਸ ਨੰਬਰ ਦੇ ਉੱਤੇ ਸੰਪਰਕ ਕਰ ਲਓ ਜੀ। ਤਾਂ ਇੱਥੋਂ ਤੱਕ ਦੇਖ ਲਓ ਤੁਸੀਂ, ਫਲੋ ਇਹਦਾ ਆ ਰਿਹਾ ਹਵਾ ਦਾ ਜੀ। ਲਓ ਜੀ, ਪੌਣੇ HP ਦਾ ਆਪਾਂ ਨਾਲ ਨਾਲ ਹਵਾ ਚੈੱਕ ਕਰਦੇ ਹਾਂ ਬਾਈ, ਛੱਡ ਦੇ ਇਹਨੂੰ, ਦੇਖਦੇ ਆ ਕਿੱਥੋਂ ਤੱਕ ਹਵਾ ਜਾਂਦੀ ਆ। ਪਰਨਾ ਆਪਣੇ ਕੋਲੇ ਆ ਤੇ ਦੇਖਦੇ ਆ ਕਿੱਥੋਂ ਤੱਕ ਉੱਡਦਾ ਗਾ। ਇੱਥੇ ਤਾਂ ਉੱਡਣਾ ਹੀ ਆ, ਦੇਖੀ ਜਾਈਂ ਕਿੱਥੋਂ ਤੱਕ ਫਲੋ ਜਾਂਦਾ ਇਹਦਾ। ਅਜੇ ਤੱਕ ਜਾ ਰਿਹਾ। ਚੱਲ, ਮਤਲਬ ਕਿੰਨੀ ਦੂਰ ਆ ਗਏ, ਹਜੇ ਤੱਕ ਵੀ ਇੱਥੇ ਫਲੋ ਆ ਰਿਹਾ ਹੈਗਾ। ਜੇ ਹੋਰ ਦੇਖੀਏ ਤਾਂ ਆਪਾਂ ਹਜੇ ਤੱਕ ਵੀ ਫਲੋ ਚੱਲ ਰਿਹਾ, ਮਤਲਬ ਘਟ ਗਿਆ, ਪੂਰਾ ਚੱਲੀ ਜਾਂਦਾ। ਤੇ ਕਿੰਨੀ ਦੂਰ ਆ ਗਏ ਹੋਵਾਂਗੇ ਆਪਾਂ ਉੱਥੋਂ, ਉਹ ਤੁਸੀਂ ਆਪ ਚੈੱਕ ਕਰ ਲੈਣਾ। ਹਜੇ ਤੱਕ ਵੀ ਚੱਲਦਾ ਵਾ।
ਚੁਕਾਠ ਦੀ ਕੁਆਲਿਟੀ ਪਹਿਲੀ ਗੱਲ ਤਾਂ ਜੀ ਫੁੱਲੀ ਕੰਪਿਊਟਰਾਈਜ਼ਡ CNC cutting ਵਾਲੀ ਚੁਕਾਠ।
ਓਕੇ।
ਉਹਦਾ ਸਭ ਤੋਂ ਜ਼ਿਆਦਾ ਫਾਇਦਾ ਹੈ ਜੀ ਚੁਕਾਠ ਦਾ ਜਿਹੜਾ ਨਾ ਜੀ ਗੁਣੀਆਂ।
ਗੁਣੀਆਂ।
ਕੰਪਿਊਟਰਾਈਜ਼ ਔਰ CNC ਦਾ ਫਾਇਦਾ ਗੁਣੀਏ ਚ ਚੁਕਾਠ ਹੈ ਜੀ।
ਕਈ ਵਾਰੀ ਪੱਲੇ ਵਿੰਗੇ ਟੇਢੇ।
ਹਾਂਜੀ ਹਾਂਜੀ, ਚੁਕਾਠ ਮਾਰ ਹੀ ਉੱਥੋਂ ਪੈਂਦੀ ਹੈ ਜੀ ਚੁਕਾਠ ਨੂੰ, ਗੁਣੀਏ ਚ ਨਹੀਂ ਹੁੰਦੀ। ਸਾਡੀ ਪ੍ਰੋਪਰ ਗੁਣੀਏ ਚ ਹਰ ਚੁਕਾਠ ਮਿਲੂਗੀ ਜੀ।
ਇਹਦੀ ਕੁਆਲਿਟੀ ਕੀ ਹੈ ਜੀ?
ਕੁਆਲਿਟੀ ਜੋ ਨਾਰਮਲ ਮਾਰਕੀਟ ਵਿੱਚ ਕੁਆਲਿਟੀ ਚੱਲ ਰਹੀ ਹੈ ਨਾ ਜੀ, 80 GSM ਦੀ ਜਿਹੜੀ ਚਾਦਰ ਯੂਜ਼ ਕਰ ਰਹੇ ਹਾਂ ਜੀ। ਸਾਡੀ ਚਾਦਰ ਮਿਲੂਗੀ ਵੀਰ ਜੀ 220 GSM।
ਇਹਦਾ ਫਰਕ ਕੀ ਰਹਿੰਦਾ ਉਹਦੇ ਨਾਲ ਤੇ ਇਹਦੇ ਨਾਲ?
ਇਹਦੇ ਚ ਜੋ ਇਹਦੀ ਮਾਤਰਾ ਹੁੰਦੀ ਹੈ ਨਾ, ਕੁਆਲਿਟੀ ਜ਼ਿੰਕ ਦੀ ਮਾਤਰਾ, ਉਹ ਬਹੁਤ ਜ਼ਿਆਦਾ ਹੈ, ਜਿਹਦੇ ਨਾਲ ਇਹਦੀ ਲੌਂਗ ਲਾਈਫ ਹੋ ਜਾਂਦੀ ਹੈ ਜੀ।
ਮਤਲਬ
ਔਰ ਇਹਨੂੰ ਜਦੋਂ ਅਸੀਂ
ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਸਿਰਸਾ ਦੇ ਵਿੱਚ ਖੜ੍ਹੇ ਹਾਂ, ਸ਼੍ਰੀ ਰਾਮ ਵੈਲਡਿੰਗ ਵਰਕਸ, ਨੇਜਾ ਡੱਲਾ ਰੋਡ, ਚਤਰਗੜ੍ਹ ਪੱਟੀ, ਸਿਰਸਾ ਦੇ ਵਿੱਚ। ਤੇ ਅੱਜ ਤੁਹਾਨੂੰ ਦਿਖਾਵਾਂਗੇ ਹਾਈ ਸਪੀਡ ਪੱਖੇ। ਕਾਫੀ ਤਰ੍ਹਾਂ ਦੇ ਪੱਖੇ ਆ, ਉਹ ਬਾਈ ਜੀ ਹੋਰਾਂ ਨਾਲ ਗੱਲਬਾਤ ਕਰਾਂਗੇ ਵੀ ਕਿੱਥੇ ਕਿੱਥੇ ਯੂਜ਼ ਹੁੰਦੇ ਆ। ਤੇ ਬਾਕੀ 1991 ਤੋਂ ਲੈ ਕੇ ਇਹਨਾਂ ਦਾ ਪੁਰਾਣਾ ਚੁਗਾਠਾਂ ਦਾ ਵੀ ਨਾਲ ਨਾਲ ਕੰਮ ਆ, ਚੁਗਾਠਾਂ ਬਾਰੇ ਵੀ ਗੱਲਬਾਤ ਕਰਾਂਗੇ ਕੀ ਕੁਆਲਿਟੀ ਹੈ ਤੇ ਪੱਖਿਆਂ ਦੇ ਵਿੱਚ ਕੀ ਖਾਸੀਅਤ ਹੈ। ਪੱਖੇ ਦੇਖੋ ਹਰ ਜਗ੍ਹਾ ਬਣਦੇ ਆ, ਪਰ ਇਹਨਾਂ ਦੇ ਕੋਈ ਖਾਸ ਹੈ, ਇਹਨਾਂ ਨੇ ਲਿਖਿਆ ਹੋਵੇ 100% ਕਾਪਰ ਦੀ ਗਾਰੰਟੀ ਹੈ। ਬਾਕੀ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਜੀ, ਆਪਾਂ ਪੱਖਿਆਂ ਬਾਰੇ ਦੱਸੋ ਪਹਿਲਾਂ, ਕਿੰਨੇ ਕੁ ਮਾਡਲ ਆ ਆਪਣੇ ਕੋਲ?
ਸਭ ਤੋਂ ਪਹਿਲਾਂ ਭਾਜੀ ਅਮਰੀਕ ਭਾਜੀ, ਤੁਹਾਡਾ ਇੱਥੇ ਸਾਡੀ ਇੰਡਸਟਰੀ 'ਚ ਪਹੁੰਚਣ ਤੇ ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ ਜੀ।
ਜੀ।
ਹਾਂਜੀ ਭਾਜੀ, ਆਪਾਂ 1991 ਤੋਂ ਆਪਣਾ ਇਹ ਕੰਮ ਹੈ ਜੀ, ਮੈਨੂਫੈਕਚਰਿੰਗ ਲਾਈਨ 'ਚ ਹੈਗੇ ਆ ਜੀ ਆਪਾਂ।
ਜੀ।
ਤੇ ਜੋ ਆਪਣਾ ਇਸ ਟਾਈਮ ਜਿਹੜਾ ਬਿਲਕੁਲ ਹੌਟ ਬ੍ਰਾਂਡ ਹੈ ਨਾ ਜੀ, ਸਾਡੇ ਹਾਈ ਸਪੀਡ ਫੈਨ ਨੇ ਜੋ ਅੱਜ ਦੀ ਡੇਟ 'ਚ ਬਹੁਤ ਹੀ ਡਿਮਾਂਡਿੰਗ ਪ੍ਰੋਡਕਟ ਹੈ ਜੀ।
ਜੀ, ਜੀ ਜੀ।
ਇਹਦੇ 'ਚ ਅਸੀਂ ਬਹੁਤ ਤਰ੍ਹਾਂ ਦੇ ਮਾਡਲ ਬਣਾ ਰਹੇ ਹਾਂ ਅੱਜ ਦੀ ਡੇਟ 'ਚ, ਜੋ ਕਿ ਤੁਹਾਨੂੰ ਵਨ ਬਾਈ ਵਨ ਮੈਂ ਐਕਸਪਲੇਨ ਕਰੂੰਗਾ ਜੀ। ਉਸ ਤੋਂ ਬਾਅਦ ਉਹਨਾਂ ਦੀ ਖਾਸੀਅਤ ਔਰ ਮਾਰਕੀਟ 'ਚ ਜੋ ਚੱਲ ਰਹੇ ਨੇ, ਉਹਨਾਂ ਤੋਂ ਕੀ ਅਲੱਗ ਹੈ ਸਾਡਾ।
ਜੀ ਜੀ ਜੀ।
ਠੀਕ ਹੈ ਜੀ। ਸਾਡਾ ਸਭ ਤੋਂ ਪਹਿਲੇ ਜੋ ਇਹ ਫੈਨ ਹੈ ਜੀ, ਹਾਈ ਸਪੀਡ ਫੈਨ, ਜੋ ਕਿ ਇਹਨਾਂ ਦਾ ਯੂਜ਼ ਹੈ, ਤੁਸੀਂ ਜਿਵੇਂ ਦੱਸ ਹੀ ਦਿੱਤਾ, ਇਹਨਾਂ ਦਾ ਯੂਜ਼ ਹੈ ਕੈਟਲ ਫਾਰਮਿੰਗ, ਕੋਈ ਪਸ਼ੂਆਂ ਦਾ ਬਾੜਾ ਹੈ, ਉੱਥੇ ਲਾਉਣਾ ਹੈ, ਜਾਂ ਮੁਰਗੀ ਫਾਰਮ ਤੇ, ਜਾਂ ਕਿਸੇ ਵੱਡੇ ਹਾਲ 'ਚ, ਲੰਗਰ ਹਾਲ ਤੇ, ਗੁਰਦੁਆਰਾ, ਮੰਦਿਰ, ਕੋਈ ਕਾਨਫਰੰਸ ਹਾਲ।
ਜੀ, ਜੀ, ਮੈਂ ਤੁਹਾਡੀ ਗੱਲ ਵਿਚਾਲੇ ਆ ਜੀ, ਮੈਂ ਇੱਕ ਵੀਡੀਓ ਪਾਈ ਸੀ ਪਿੱਛੇ ਥੋੜਾ ਜਿਹਾ ਟਾਈਮ ਪਹਿਲਾਂ ਕੰਟੇਨਰ ਦੀ, ਤੇ ਕੈਨੇਡਾ ਜਾ ਰਿਹਾ ਸੀ, ਉਹ ਤੁਹਾਡਾ ਪੱਖਾ ਸੀਗਾ ਉਹ।
ਹਾਂਜੀ ਹਾਂਜੀ ਭਾਜੀ।
ਮੈਂ ਉਹ ਦੇਖਿਆ ਤੇ ਉੱਥੇ ਵੀ ਉਹ ਲੰਗਰ ਹਾਲ ਲਈ ਤੇ ਜਾਂ ਉੱਥੇ ਉਹ ਯੂਜ਼ ਲਈ ਜਾ ਰਹੇ ਸੀ।
ਹਾਂਜੀ ਹਾਂਜੀ, ਜਿੱਥੇ ਵੀ ਕੋਈ ਜ਼ਿਆਦਾ ਹਵਾ ਦੀ ਰਿਕੁਆਇਰਮੈਂਟ ਹੈ। ਹੋਰ ਤਾਂ ਹੋਰ ਜੀ, ਸਾਡਾ ਫਿਲਮ ਇੰਡਸਟਰੀ 'ਚ ਪੱਖਾ ਯੂਜ਼ ਹੋ ਰਿਹਾ ਜੀ। ਜਿੱਥੇ ਕੋਈ ਤੂਫਾਨ ਦਾ ਸੀਨ ਯੂਜ਼ ਕਰਨਾ ਹੈ ਨਾ ਜੀ, ਤੂਫਾਨ ਆ ਰਿਹਾ ਜੀ, ਸਾਡੇ ਪੱਖੇ ਦਾ ਯੂਜ਼ ਹੋ ਰਿਹਾ ਜੀ ਉੱਥੇ।
ਮਤਲਬ ਤੁਹਾਡੇ ਪੱਖੇ ਤੂਫਾਨ ਲਿਆਉਂਦੇ ਆ।
ਤੂਫਾਨ ਲਿਆਉਂਦੇ ਆ ਜੀ, ਜੈਨੂਇਨਲੀ ਤੂਫਾਨ ਲਿਆਉਂਦੇ ਆ ਜੀ। ਥੋੜੀ ਜਿਹੀ ਸਪੈਸੀਫਿਕੇਸ਼ਨ ਤੁਹਾਨੂੰ ਦੱਸ ਦਿੰਦੇ ਆ ਭਾਜੀ। ਇਹ ਸਾਡਾ ਬੇਸਿਕ ਮਾਡਲ ਹੈ ਜੀ। ਅੱਧੇ HP ਦੀ ਮੋਟਰ 'ਚ ਹੈ ਜੀ। ਇਹਦਾ ਜਿਹੜਾ ਏਅਰ ਫਲੋ ਹੈ, 40 ਫੁੱਟ ਤੋਂ ਲੈ ਕੇ 50 ਫੁੱਟ ਦਾ ਏਅਰ ਫਲੋ ਹੈ ਜੀ।
40 ਫੁੱਟ ਤੋਂ ਲੈ ਕੇ 50 ਫੁੱਟ।
ਇਹ ਸਾਡਾ ਬਿਲਕੁਲ ਬੇਸਿਕ ਮਾਡਲ ਹੈ ਔਰ ਇਹਦੀ ਜੋ ਕੀਮਤ ਹੈ ਜੀ, ਬਿਲਕੁਲ ਵਾਜਿਬ ਕੀਮਤ, 7000 ਰੁਪਏ।
7000 ਰੁਪਏ ਦੇ ਵਿੱਚ ਆ ਜਾਂਦਾ। ਇੱਕ ਬਾਈ ਜੀ, ਆਹ ਲਿਖਿਆ ਹੋਇਆ ਤੁਸੀਂ 100% ਕਾਪਰ, ਗਾਰੰਟੀ ਕਰਦੇ, ਕਾਹਦੀ ਕਾਹਦੀ ਆ ਜਾਂਦੀ ਵਿੱਚ?
ਭਾਜੀ, ਇਹਦੇ 'ਚ ਤਾਂ ਪੱਖੇ ਦੀ 100% ਗਾਰੰਟੀ ਹੈ ਜੀ ਸਾਡੀ। ਠੀਕ ਹੈ, ਕੋਈ ਵੀ ਦਿੱਕਤ ਆਉਂਦੀ ਹੈ, ਅਸੀਂ ਪੱਖੇ ਦਾ ਜੋ ਵੀ ਪਾਰਟਸ ਰਿਪਲੇਸ ਕਰਕੇ ਅਸੀਂ ਦੇ ਦਿਆਂਗੇ।
ਦੇ ਦਿਆਂਗੇ।
ਠੀਕ ਹੈ ਜੀ। ਉਸ ਤੋਂ ਬਾਅਦ ਜੋ ਗਾਰੰਟੀ ਅਸੀਂ ਦਿੰਦੇ ਆ ਜੀ, ਇਹਦੀ ਜੋ ਮੋਟਰ ਵਾਈਂਡਿੰਗ ਹੈ, CRC copper winding motor ਹੈ ਜੀ, ਜੋ ਕਿ ਨਾਰਮਲ ਤੁਹਾਨੂੰ ਪੱਖਿਆਂ 'ਚ ਨਹੀਂ ਮਿਲੂਗੀ।
ਨਹੀਂ ਮਿਲਦੀ।
ਔਰ ਦੂਜੀ ਜਿਹੜੀ ਮੇਨ ਖਾਸੀਅਤ ਇਹਦੀ ਬੋਡੀ, ਪਿਓਰ ਦੇਗੀ ਬੋਡੀ 'ਚ ਮੋਟਰਾਂ ਹੈ ਜੀ, ਜੋ ਕਿ ਆਮ ਮਾਰਕੀਟ 'ਚ ਤੁਹਾਨੂੰ ਕਿਸੇ ਪੱਖੇ 'ਚ ਦੇਗੀ ਮੋਟਰ ਨਹੀਂ ਮਿਲੂਗੀ ਉਸ ਤੋਂ ਬਾਅਦ ਜੋ ਸੈਕਿੰਡ ਸੈਕਿੰਡ ਮਾਡਲ ਹੈ ਜੀ, ਇਹ ਪੌਣੇ HP ਦੀ ਮੋਟਰ ਹੈ ਜੀ।
ਜੀ ਜੀ ਜੀ। ਅੱਛਾ, ਸੈਕਿੰਡ ਮਾਡਲ। ਪੌਣੇ HP ਦੀ ਆ।
ਹਾਂਜੀ, 50 ਤੋਂ 60 ਫੁੱਟ ਦਾ ਏਅਰ ਫਲੋ ਹੈ ਜੀ।
50 ਤੋਂ 60 ਫੁੱਟ ਦਾ।
ਹਾਂਜੀ।
ਡੈਮੋ ਵੀ ਦਿਖਾਵਾਂਗੇ।
ਔਰ ਜੋ ਇਹਦੀ ਕੀਮਤ ਰੱਖੀ ਹੈ ਭਾਜੀ, ਮਾਤਰ 7700 ਰੁਪਏ।
7700 ਰੁਪਏ।
ਹਾਂਜੀ ਹਾਂਜੀ ਜੀ। ਉਸ ਤੋਂ ਬਾਅਦ ਜੋ ਤੀਜਾ ਮਾਡਲ ਆਉਂਦਾ ਸਾਡਾ 1 HP ਚ।
1 HP ਚ।
ਹਾਂਜੀ ਜੀ, 60 ਤੋਂ 70 ਫੁੱਟ ਦਾ ਏਅਰ ਫਲੋ ਹੈ ਜੀ।
60 ਤੋਂ 70 ਫੁੱਟ ਦਾ।
ਹਾਂਜੀ, ਕੀਮਤ ਹੈ 8700 ਰੁਪਏ।
ਜੀ ਜੀ ਕੀਮਤ।
ਉਸ ਤੋਂ ਬਾਅਦ ਸਾਡਾ ਇਹਦੇ ਵਿੱਚ ਜੋ ਲਾਸਟ ਮਾਡਲ ਆਉਂਦਾ ਹੈ ਜੀ, ਉਹ 1.25 HP ਦੀ ਮੋਟਰ ਹੈ ਜੀ, 70 ਤੋਂ 80 ਫੁੱਟ ਦਾ ਜੋ ਏਅਰ ਫਲੋ ਹੈ।
70 ਤੋਂ 80 ਫੁੱਟ ਦਾ ਏਅਰ ਫਲੋ ਆ।
ਹਾਂਜੀ, 9700 ਦਾ ਇਹ ਪੱਖਾ ਹੈ ਜੀ।
9700 ਦਾ ਆ ਜਾਂਦਾ, ਠੀਕ।
ਫਿਰ ਤੁਹਾਡਾ ਜਿਹੜਾ ਸਾਡਾ ਮਾਸਟਰ ਇੰਡਸਟਰੀ ਦਾ ਮਾਸਟਰਪੀਸ ਹੈ ਜੀ। ਇਹ ਮਾਸਟਰਪੀਸ ਕਹਿੰਦੇ ਆ ਜੀ।
ਅੱਛਾ, ਇਹ ਤੂਫਾਨ ਲਿਆਉਂਦਾ।
ਤੂਫਾਨ ਲਿਆਉਂਦਾ ਹੈ ਜੀ। 1.5 HP ਦੀ ਮੋਟਰ 'ਚ ਹੈਗਾ ਜੀ ਇਹ, 36 ਇੰਚ ਫੈਨ ਹੈ ਜੀ। ਠੀਕ ਹੈ, ਜੋ ਇਹਦਾ ਡਾਇਆ ਹੈ ਔਰ ਇਹਦਾ ਜੋ ਏਅਰ ਫਲੋ ਹੈ, ਨੀਅਰ ਅਬਾਊਟ 90 ਦੇ ਕਰੀਬ ਹੈ, 90 ਫੁੱਟ ਦੇ ਕਰੀਬ।
ਫੁੱਟ ਦੇ ਆ ਜਾਂਦਾ।
ਠੀਕ ਹੈ। ਔਰ ਇਹਦਾ ਜੋ ਡਾਇਆ ਹੈ ਨਾ ਜੀ, ਉਹ ਵੀ 30 ਤੋਂ 40, 30 ਫੁੱਟ ਰਾਉਂਡ, ਅਗਰ ਆਪਾਂ ਚੌੜਾਈ 'ਚ ਦੇਖਦੇ ਹਾਂ ਤਾਂ 30 ਫੁੱਟ ਕਵਰ ਕਰ ਜਾਂਦਾ ਹੈ ਜੀ ਇਹ।
ਜੀ ਜੀ ਜੀ
ਹਾਂਜੀ, ਔਰ ਇਹਦੀ ਕੀਮਤ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਭਾਜੀ, ਸਿਰਫ 15,000 ਰੁਪਏ।
15,000 ਰੁਪਏ ਏਡੇ ਵੱਡੇ ਫੈਨ ਦੀ?
ਹਾਂਜੀ, ਜੋ ਕਿ ਤੁਸੀਂ ਨਾ ਮਾਰਕੀਟ 'ਚ ਅਗਰ ਇਹਦੇ ਕੰਪੈਟੀਬਲ ਕੋਈ ਫੈਨ ਦੇਖਣ ਜਾਓਗੇ ਨਾ, ਕਿਸੇ ਨੇ ਕੋਈ ਬ੍ਰਾਂਡ ਬਣਾ ਰੱਖਿਆ ਹੈ, ਬਿਲਕੁਲ ਇਹਦੇ ਕੰਪੈਟੀਬਲ, ਇਹਦੇ ਤੋਂ 19 ਕੁਆਲਿਟੀ ਦਾ ਜਿਹੜਾ ਫੈਨ ਹੈ ਨਾ ਜੀ, ਉਹ ਤੁਹਾਨੂੰ 40 ਤੋਂ 50 ਹਜ਼ਾਰ ਦਾ ਫੈਨ ਮਿਲੂਗਾ ਜੀ, ਜੋ ਅਸੀਂ ਤੁਹਾਨੂੰ 15,000 ਰੁਪਏ 'ਚ ਅਸੀਂ ਪ੍ਰੋਵਾਈਡ ਕਰਵਾ ਕੇ ਦੇ ਰਹੇ ਹਾਂ ਜੀ।
ਆਪਾਂ ਚੱਲਦੀ ਵੀਡੀਓ ਦੇ ਵਿੱਚ ਇੱਕ ਵਾਰ ਪੁੱਛ ਲਈਏ ਵੀ ਤੁਹਾਡੀ ਪਹੁੰਚ ਦਾ ਕੀ ਰਹੂਗਾ? ਜਿਵੇਂ ਇੱਥੋਂ ਤਾਂ ਨੇੜੇ ਵਾਲੇ ਤਾਂ ਲੈ ਜਾਣਗੇ, ਜਿਹੜੇ ਦੂਰ ਵਾਲੇ ਆ?
ਹਾਂਜੀ ਭਾਜੀ, ਇਹ ਬਹੁਤ ਸਹੀ ਤੁਸੀਂ ਕੁਐਸਚਨ ਪੁੱਟ ਕਰਿਆ। ਇਹਦਾ ਭਾਜੀ ਸਾਡਾ ਓਵਰਆਲ ਇੰਡੀਆ ਔਰ out of India.
ਜੀ Out of India.
ਹਾਂਜੀ, ਕੈਨੇਡਾ ਤੱਕ ਸਾਡੀ ਸ਼ਿਪਿੰਗ ਹੁੰਦੀ ਹੈ ਜੀ।
ਜੀ।
ਜਿਹਦੇ ਸ਼ਿਪਿੰਗ ਦੀ ਜ਼ਿੰਮੇਵਾਰੀ ਸਾਡੀ ਹੈ ਜੀ।
ਜੀ।
ਸ਼ਿਪਿੰਗ ਅਸੀਂ ਕਰਾਉਣੀ ਹੈ ਜੀ, ਬਟ ਜੋ ਸ਼ਿਪਿੰਗ ਚਾਰਜੇਸ ਹੈ ਉਹ ਕਸਟਮਰ ਦੇ ਲੱਗਣਗੇ ਜੀ।
ਜੀ। ਮਤਲਬ ਫੋਨ ਨੰਬਰ ਦਿੱਤਾ ਹੋਇਆ ਸਕਰੀਨ ਦੇ ਉੱਤੇ, ਤੁਸੀਂ ਇਸ ਨੰਬਰ ਦੇ ਉੱਤੇ ਸੰਪਰਕ ਕਰਨਾ। ਕਿਹੜਾ ਮਾਡਲ ਚਾਹੀਦਾ ਤੁਹਾਨੂੰ, ਮਾਡਲ ਸਾਰੇ ਦੱਸਦੇ।
ਹਾਂਜੀ, ਹਾਂਜੀ।
ਫਲੋ ਵੀ ਦੱਸਦਾ ਵੀ ਕਿੰਨਾ ਕਿੰਨਾ ਗਾ। ਤੁਸੀਂ ਘਰੇ ਪੰਜ ਪਸ਼ੂਆਂ ਵਾਸਤੇ, ਚਾਰ ਪਸ਼ੂਆਂ ਵਾਸਤੇ, ਡੇਅਰੀ ਫਾਰਮਿੰਗ ਵਾਸਤੇ, ਇੰਡਸਟਰੀ ਦੇ ਵਿੱਚ ਆ ਜਾਂਦਾ, ਜਿਵੇਂ ਫਿਲਮ ਇੰਡਸਟਰੀ ਦੇ ਵਿੱਚ ਆ ਗਿਆ, ਵੈਸੇ ਵੀ ਜਿੱਥੇ ਕੋਈ ਫੈਕਟਰੀਆਂ ਲੱਗੀਆਂ ਉੱਥੇ ਵੀ।
ਭਾਜੀ। ਔਰ ਭਾਜੀ, ਇਹਦੇ 'ਚ ਤੁਸੀਂ ਇੱਕ ਖਾਸੀਅਤ ਹੋਰ ਹੈ, ਇਹਦੇ ਜੋ ਸਾਡੇ ਫੈਨ ਹੈ ਨਾ ਜੀ, ਸਪੈਸ਼ਲ ਡਿਜ਼ਾਈਨ ਕੀਤੇ ਹੋਏ ਆ ਜੀ। ਇਹ ਸਾਡੇ ਫੈਨ ਹੈ ਨਾ, ਜੋ ਨਾਰਮਲ ਮਾਰਕੀਟ ਵਿੱਚ ਫੈਨ ਹੈ ਨਾ ਜੀ, ਉਹਨਾਂ ਦਾ ਜੋ ਫਰ ਹੈ 18 ਇੰਚ 'ਚ ਨੇ, ਸਾਡੇ 22 ਇੰਚ 'ਚ ਫਰ ਹੈ ਜੀ।
22.5 ਇੰਚ 'ਚ?
22 ਇੰਚ 'ਚ।
22 ਇੰਚ 'ਚ।
ਹਾਂ, ਜੋ ਅਸੀਂ ਤਿਆਰ ਕਰਦੇ, ਸਪੈਸ਼ਲ ਡਿਜ਼ਾਈਨ ਹੈ ਔਰ ਸਾਡਾ ਇਹ ਮਾਰਕਡ ਹੈ, ਇਹ ਕੋਈ ਹੋਰ ਫੈਨ ਇਹ ਡਿਜ਼ਾਈਨ ਨਹੀਂ ਕਰ ਸਕਦਾ ਜੀ।
ਕਈ ਵਾਰ ਕੀ ਹੁੰਦਾ ਨਾ, ਪਸ਼ੂ ਨੇੜੇ ਵੀ ਆ ਜਾਂਦਾ, ਚਲੋ ਦੂਰ ਹੁੰਦਾ, ਡਿੱਗ ਡੁੱਗ ਜਾਂਦਾ, ਇੱਕ ਦੂਜੇ ਨਾਲ ਲੱਗ ਦਾ ਤਾਂ ਨਹੀਂ ਕੋਈ ਫਰਕ?
ਹਾਂਜੀ, ਹਾਂਜੀ ਭਾਜੀ। ਭਾਜੀ, ਮਜ਼ਬੂਤੀ ਦਾ ਤੁਹਾਨੂੰ ਦੱਸ ਦਿੰਦੇ ਆ ਜੀ।
ਜੀ।
ਇਹਦੇ 'ਚ ਤਾਂ ਥੋੜਾ ਜਿਹਾ ਸਾਈਡ ਹੋ ਜਾਓ ਜੀ ਤੁਸੀਂ।
ਅੱਛਾ।
ਕੁਝ ਨਹੀਂ ਵਿਗੜਦਾ ਜੀ ਫੈਨ ਦਾ।
ਅੱਛਾ।
ਪਸ਼ੂ ਜਿਵੇਂ ਮਰਜ਼ੀ ਲੱਤ ਮਾਰਦੇ, ਪੂਛ ਮਾਰਦੇ, ਮੂੰਹ ਮਾਰਦੇ ਜੀ, ਫੈਨ ਦਾ ਖੜਾ ਕਰਕੇ ਤੁਸੀਂ ਚਲਾ ਕੇ ਚੈੱਕ ਵੀ ਕਰ ਸਕਦੇ ਹੋ ਜੀ।
ਓਕੇ ਓਕੇ, ਲੈ ਇੱਕ ਵਾਰੀ ਲਾ ਦੇ ਇਹਦੀ ਤਾਰ।
ਹਾਂਜੀ, ਹਾਂਜੀ, ਹਾਂਜੀ। ਹਾਂਜੀ।
ਬੜੇ ਜ਼ੋਰ ਨਾਲ ਸਿੱਟਿਆ, ਇੰਨੇ ਜ਼ੋਰ ਦੀ ਪਸ਼ੂ ਵੀ ਨਹੀਂ ਸਿੱਟਦਾ ਕੋਈ।
ਪਸ਼ੂ ਵੀ ਨਹੀਂ ਭਾਜੀ, ਫੁੱਲ ਗਾਰੰਟੀ ਹੈ ਜੀ। ਕੋਈ ਆ ਦੇਖੋ, ਚਲਾ ਕੇ ਦੇਖ ਲਓ ਜੀ। ਲਓ ਜੀ, ਨਥਿੰਗ।
ਓ, ਕਿਆ ਬਾਤ ਹੈ। ਹੁਣ ਦੇਖਿਆ, ਆਪਾਂ ਫਲੋ ਦੇਖਦੇ ਆ, ਚੈੱਕ ਕਰਦੇ ਹਾਂ ਤੋਂ ਬਾਅਦ ਦੇ ਵਿੱਚ ਕਿੱਥੋਂ ਤੱਕ ਜਾਂਦੇ ਆ। ਇੱਕ ਵਾਰੀ ਆਪਾਂ ਇੱਧਰਲੀ ਸਾਈਡ ਹੋ ਜਾਈਏ।
ਇਹ ਭਾਜੀ ਸੁਪਰ ਮਾਸਟਰਪੀਸ ਹੈ ਮਾਸਟਰ ਇੰਡਸਟਰੀ ਦਾ।
ਮਾਸਟਰ ਇੰਡਸਟਰੀ ਦਾ।
ਮਾਸਟਰ ਇੰਡਸਟਰੀ ਦਾ ਇਕਲੌਤਾ ਜੋ ਪੇਟੈਂਟ ਪੀਸ ਹੈ ਨਾ ਜੀ, ਜਿਹੜਾ ਤੁਹਾਨੂੰ ਮਿਲੇਗਾ ਨਹੀਂ 55 ਇੰਚ ਚ ਕਿੱਧਰ ਵੀ।
ਓਕੇ।
ਇਹ ਇਨੋਵੇਸ਼ਨ ਹੀ ਅਸੀਂ ਕਰਿਆ ਜੀ 55 ਇੰਚ ਚ।
55 ਇੰਚ ਦੇ।
ਹਾਂਜੀ, 2 HP ਦੀ ਮੋਟਰ ਚ ਹੈ ਔਰ ਇਹਦਾ ਜੋ ਏਅਰ ਫਲੋ ਹੈ, 100 ਪਲੱਸ ਦਾ ਏਅਰ ਫਲੋ ਹੈ।
100 ਪਲੱਸ ਦਾ ਹੋ ਜਾਂਦਾ।
ਹਾਂਜੀ, ਹਾਂਜੀ।
ਕਿੱਥੇ ਕਿੱਥੇ ਯੂਜ਼ ਦੇ ਵਿੱਚ ਆਉਂਦਾ ਇਹ?
ਇਹ ਮਤਲਬ ਵੱਡੇ ਕੋਈ ਗਊਸ਼ਾਲਾ, ਵੱਡੀ ਗਊਸ਼ਾਲਾ ਹੈ ਜੀ, ਜਿੱਥੇ 100 200 ਪਸ਼ੂ ਹੈ ਜੀ, ਉਹਦੇ ਵਾਸਤੇ ਯੂਜ਼ ਹੁੰਦਾ, ਜਾਂ ਕੋਈ ਵੱਡਾ ਹਾਲ ਹੈ, ਬਹੁਤ ਵੱਡਾ ਹਾਲ ਹੈ, ਉਹਦੇ ਵਿੱਚ ਯੂਜ਼ ਹੁੰਦਾ ਹੈ, ਐਗਜ਼ੌਸਟ ਵਿੱਚ ਵੀ ਯੂਜ਼ ਹੋ ਜਾਂਦਾ ਹੈ, ਜਾਂ ਡੇਅਰੀ ਫਾਰਮਿੰਗ ਹੋ ਗਿਆ, ਜਿੱਥੇ ਬਹੁਤ ਜ਼ਿਆਦਾ ਲੰਬਾਈ ਹੈ, ਉੱਥੇ ਯੂਜ਼ ਹੁੰਦਾ ਹੈ ਜੀ।
ਪਸ਼ੂ ਆ। ਠੀਕ ਹੈ।
ਠੀਕ ਹੈ ਜੀ। ਔਰ ਇਹ ਵੀ ਪ੍ਰੋਪਰ ਤੁਹਾਨੂੰ ਜਿਹੜੀ ਮੋਟਰ ਮਿਲੂਗੀ, CRC winding ਦੀ ਮੋਟਰ, 1 ਸਾਲ ਦੀ ਫੁੱਲ ਗਾਰੰਟੀ।
1 ਸਾਲ ਦੀ ਫੁੱਲ ਗਾਰੰਟੀ ਹੋਊਗੀ ਇਹਦੀ।
ਹਾਂਜੀ, ਹਾਂਜੀ।
ਠੀਕ ਹੈ ਜੀ, ਇਹ ਤੁਸੀਂ ਦੇਖ ਲਓ ਵੀ ਤੁਹਾਡੇ ਪਰਪਸ ਦੇ ਵਿੱਚ ਤਾਂ ਜਿਹੜਾ ਕੋਈ ਵੀਡੀਓ ਦੇਖ ਰਿਹਾ ਵੀ ਤੁਹਾਡੇ ਕੰਮ ਆਉਣ ਵਾਲਾ, ਤਾਂ ਸਕਰੀਨ ਦੇ ਉੱਤੇ ਨੰਬਰ ਦਿੱਤਾ ਹੋਇਆ।
ਉਸ ਤੋਂ ਭਾਈ ਹੋਮ ਯੂਜ਼ਰ ਵਾਸਤੇ ਇਹ ਸਪੈਸ਼ਲ ਅਸੀਂ ਜਾਪਾਨੀ ਮੋਟਰਾਂ 'ਚ ਪੱਖੇ ਤਿਆਰ ਕੀਤੇ ਆ ਜੀ।
ਬੜੇ ਸੋਹਣੇ ਆ।
ਹਾਂਜੀ, ਬਹੁਤ ਸੋਹਣੇ ਫੈਂਸੀ, ਜਿਨ੍ਹਾਂ ਨੂੰ ਘਰਾਂ 'ਚ ਰੱਖ ਕੇ ਆਪਾਂ ਚਲਾ ਸਕਦੇ ਹਾਂ ਜੀ, ਬਾਹਰ ਲਾਨ 'ਚ, ਲੌਬੀ 'ਚ ਰੱਖ ਕੇ ਚਲਾ ਸਕਦੇ ਹਾਂ। ਇਹ ਸਮਝੋ ਸਾਇਲੈਂਟ ਮੋਡ 'ਚ ਹੀ ਚੱਲਦੇ ਆ।
ਪਤਾ ਹੀ ਨਹੀਂ ਲੱਗਦਾ ਮੋਟਰ ਕਿੱਡੀ।
ਇਹ ਜਾਪਾਨੀ ਮੋਟਰ ਹੈ ਜੀ, ਜਹਾਜ਼ੀ ਮੋਟਰ ਹੈ ਜੀ।
ਅੱਛਾ।
ਠੀਕ ਹੈ ਜੀ, ਔਰ ਬਿਲਕੁਲ ਮਤਲਬ ਸਾਊਂਡ ਫ੍ਰੀ ਫੈਨ ਹੈ ਜੀ ਇਹ।
ਸਾਊਂਡ ਫ੍ਰੀ।
ਇਹ ਘਰਾਂ 'ਚ, ਲੌਬੀ 'ਚ, ਹਾਲ 'ਚ ਆਪਾਂ ਲਾ ਕੇ 25 ਤੋਂ 30, 30 ਤੋਂ 35 ਫੁੱਟ ਦਾ ਇਹਦਾ ਏਅਰ ਫਲੋ ਹੈਗਾ ਜੀ।
ਮਤਲਬ ਘਰਾਂ ਦੇ ਵਿੱਚ ਤੁਸੀਂ ਆਰਾਮ ਨਾਲ ਇਹਨੂੰ ਬਿਨਾਂ ਸਾਊਂਡ ਤੋਂ ਲੈ ਸਕਦੇ, ਏਸੀ ਵਾਂਗੂ ਚੱਲਣਾ ਹੈ।
ਹਾਂਜੀ, ਔਰ ਇਹ ਸਾਡੇ ਸਾਰੇ ਪ੍ਰੋਡਕਟ ਨਾ ਜੀ, ISO mark ਹੈ ਜੀ। ਠੀਕ ਹੈ ਜੀ, ਮਾਸਟਰ ਇੰਡਸਟਰੀ ਦੇ ਨਾਮ ਤੇ ਸਾਡਾ ਪ੍ਰੋਡਕਟ ਹੈ ਜੀ। ਠੀਕ ਹੈ ਜੀ, ਔਰ ਜੋ ਵੀ ਸਾਡਾ ਪ੍ਰੋਡਕਟ ਹੈ ਨਾ ਜੀ, ਕੁਆਲਿਟੀ ਦੀ ਜ਼ਿੰਮੇਵਾਰੀ ਸਾਡੀ ਹੈ, ਕਿਉਂਕਿ ਇਹਦਾ ਇੱਕ ਇੱਕ ਪਾਰਟ ਅਸੀਂ ਸਾਡੀ ਇੰਡਸਟਰੀ 'ਚ ਤਿਆਰ ਕਰਦੇ ਹਾਂ। ਕਿਉਂਕਿ ਸਾਡੀ ਇਹਦੇ ਫੈਨ ਦੀ, ਜੋ ਫੈਨ ਬਣਾਉਣ ਦੀ ਸਾਡੇ ਕੋਲ ਮਸ਼ੀਨ ਹੈ, ਫੈਨ ਕਟਿੰਗ ਦੀ ਮਸ਼ੀਨ ਹੈ, ਜੋ ਇਹਦੀ ਆਪਾਂ ਇੱਕ ਇੱਕ ਚੀਜ਼ ਵਾਈਂਡ ਕਰਨੀ, ਜਾਲੀ ਬਣਾਉਣ ਦੀ ਮਸ਼ੀਨ, ਸਾਡੇ ਕੋਲ ਅਲੱਗ-ਅਲੱਗ ਮਸ਼ੀਨਾਂ ਜੋ ਕਿ ਤੁਸੀਂ ਆਪਣੀ ਵੀਡੀਓ 'ਚ ਤੁਸੀਂ ਦਿਖਾ ਸਕਦੇ ਹੋ।
ਚੱਲਦੀ ਚੱਲਦੀ ਵੀਡੀਓ 'ਚ ਆਪਾਂ ਲੋਕੇਸ਼ਨ ਇੱਕ ਵਾਰ ਫੇਰ ਦੱਸ ਦਿਓ ਜੀ।
ਲੋਕੇਸ਼ਨ ਹੈ ਜੀ ਸ਼੍ਰੀ ਰਾਮ ਵੈਲਡਿੰਗ ਵਰਕਸ, ਨੇਜਾਡੇਲਾ ਰੋਡ, ਚਤਰਗੜ੍ਹ ਪੱਟੀ, ਸਰਸਾ, ਹਰਿਆਣਾ। ਔਰ ਨੰਬਰ ਤੁਹਾਡੇ ਟੈਗਲਾਈਨ ਹੋ ਇਹ ਸਾਡੇ ਜੀ ਲੋਟ ਜਿਹੜੇ ਬੁੱਕ ਹੋਏ ਨਾ ਜੀ, ਥੋੜਾ ਡਿਜ਼ਾਈਨਿੰਗ, ਅਲੱਗ-ਅਲੱਗ ਡਿਜ਼ਾਈਨਿੰਗ ਚ ਆਰਡਰ ਦੇ ਅਕੋਰਡਿੰਗ ਅਸੀਂ, ਜਿਵੇਂ ਇਹ ਲੋਟ ਸਾਡਾ ਮਹਾਰਾਸ਼ਟਰ ਜਾਣਾ ਹੈ, ਇਹਦੇ ਨਾਲ ਦੇ 50 ਪੱਖੇ ਸਾਡੇ ਕੋਲ ਤਿਆਰ ਹੋ ਰਹੇ ਨੇ ਜੀ।
ਆ ਦਿੱਤੇ ਹੋਏ ਮਹਾਰਾਸ਼ਟਰ।
ਠੀਕ ਹੈ ਜੀ। ਕੁਝ ਇਹ ਵੀ ਹੈ ਨਾ ਜੀ, ਇਹਨਾਂ ਦਿਨਾਂ 'ਚ ਸੀਜ਼ਨ ਹੈ। ਹੁਣ ਸਾਡਾ ਕੰਮ ਚੱਲ ਰਿਹਾ ਤਿੰਨ ਸ਼ਿਫਟਾਂ 'ਚ। ਅਸੀਂ ਪ੍ਰੋਡਕਟ ਹੁਣ ਕਰਨਾਟਕ ਦਾ ਲੋਟ ਸਾਡਾ ਤਿਆਰ ਹੋ ਰਿਹਾ, ਕੇਰਲ ਦਾ ਤਿਆਰ ਹੋ ਰਿਹਾ, ਜੈਪੁਰ ਦਾ ਤਿਆਰ ਹੋ ਰਿਹਾ। ਤਿੰਨ ਸ਼ਿਫਟਾਂ 'ਚ ਸਾਡੀ ਫੈਕਟਰੀ 'ਚ ਕੰਮ ਚੱਲ ਰਿਹਾ ਜੀ। ਉਹ ਵਰਕਰ ਲੱਗੇ ਹੋਏ ਜੀ ਕੰਮ ਤੇ, 8-8 ਘੰਟੇ ਦੀ ਇੱਕ ਸ਼ਿਫਟ ਹੁੰਦੀ ਹੈ, ਤਾਂ ਜਾ ਕੇ ਅਸੀਂ ਆਰਡਰ 3 ਜਾਂ 4 ਦਿਨਾਂ 'ਚ ਫੁੱਲਫਿਲ ਕਰ ਰਹੇ ਹਾਂ। ਸਟਾਰਟਿੰਗ 'ਚ ਕੀ ਸੀਗਾ, ਜਦੋਂ ਚਲੋ ਇੱਕ ਦਿਨਾਂ ਤੋਂ 1 ਜਾਂ 2 ਦਿਨਾਂ 'ਚ ਅਸੀਂ ਫੁੱਲਫਿਲ ਕਰ ਦਿੰਦੇ ਸੀ। ਅੱਜ ਦੀ ਡੇਟ 'ਚ ਇੰਨੀ ਡਿਮਾਂਡ ਕ੍ਰੀਏਟ ਹੋ ਰਹੀ ਹੈ, ਤਿੰਨ ਸ਼ਿਫਟਾਂ ਚੱਲਣ ਦੇ ਬਾਵਜੂਦ ਵੀ ਸਾਨੂੰ ਮਤਲਬ ਆਰਡਰ ਫੁੱਲਫਿਲ ਕਰਨੇ ਬਹੁਤ ਮੁਸ਼ਕਿਲ ਹੋ ਰਹੇ ਨੇ।
ਜੀ, ਇੱਕ ਚੀਜ਼ ਹੋਰ ਪੁੱਛਦਾ, ਜੇ ਕਿਸੇ ਭਰਾ ਨੇ ਕਿਸੇ ਵੀ ਆਪਣੇ ਸਟੇਟ ਦੇ ਵਿੱਚ ਜਾਂ ਜ਼ਿਲ੍ਹੇ ਦੇ ਵਿੱਚ ਕੋਈ ਡੀਲਰਸ਼ਿਪ ਲੈਣੀ ਹੋਵੇ, ਹੋ ਸਕਦਾ ਜੀ?
ਹਾਂਜੀ। ਹਾਂਜੀ, ਪ੍ਰੋਪਰ ਸਾਡੇ ਕਈ ਜਗ੍ਹਾ ਡੀਲਰ ਹੈਗੇ ਆ ਜੀ, ਪੰਜਾਬ ਬੈਠੇ ਆ, ਰਾਜਸਥਾਨ ਹੈ, ਯੂਪੀ 'ਚ ਸਾਡੇ ਕਈ ਡੀਲਰ ਹੈ ਜੀ।
ਕਈ ਵਾਰੀ ਹੁੰਦਾ ਨਾ ਸ਼ਿਪਿੰਗ ਚਾਰਜ ਸਿੰਗਲ ਸਿੰਗਲ ਤੇ ਜ਼ਿਆਦਾ ਲੱਗ ਜਾਂਦਾ, ਤਾਂ ਜੇ ਕੋਈ
ਹਾਂ, ਸਾਡੇ ਬਲਕ 'ਚ ਜਾਂਦੇ ਆ, ਇੱਥੋਂ ਕੰਟੇਨਰ ਜਾਂਦਾ ਜੀ, ਬਲਕ 'ਚ ਜਾਂਦਾ, ਜਿਹਦੇ 'ਚ ਅਸੀਂ ਮੰਨ ਲਓ ਸਾਡੀ ਡੇਲੀ ਦੀ ਪ੍ਰੋਡਕਸ਼ਨ ਹੈਗੀ 100 ਤੋਂ 125 ਫੈਨ, ਔਰ ਇੱਕ ਕੰਟੇਨਰ 100 ਤੋਂ 125 ਫੈਨ ਸਾਡਾ ਆ ਜਾਂਦਾ ਹੈ। ਉਹਦੇ 'ਚੋਂ ਸ਼ਿਪਿੰਗ ਦਾ ਥੋੜਾ ਜਿਹਾ ਫਾਇਦਾ ਪਰਚੇਜ਼ਰ ਨੂੰ ਵੀ ਹੋ ਜਾਂਦਾ ਹੈ ਤੇ ਸਾਨੂੰ ਵੀ ਹੋ ਜਾਂਦਾ ਹੈ।
ਜੀ, ਸਕਰੀਨ ਤੇ ਨੰਬਰ ਪਾਇਆ, ਜੇ ਕਿਸੇ ਨੇ ਡੀਲਰਸ਼ਿਪ ਵੀ ਲੈਣੀ ਹੈ ਤਾਂ ਬਾਈ ਨਾਲ ਸਿੱਧਾ ਸੰਪਰਕ ਵੀ ਕਰ ਸਕਦੇ ਆ। ਅੱਗੇ ਤੁਹਾਨੂੰ ਦਿਖਾ ਦਈਏ ਵੀ ਆਹੀ ਫੈਕਟਰੀ ਹੈ, ਇੱਥੇ ਸਾਰਾ ਸਿਸਟਮ ਬਣਦਾਗਾ। ਬਾਈ ਜੀ, ਇੱਕ ਔਨ ਡਿਮਾਂਡ ਕੋਈ ਹੋਰ ਵੱਡਾ ਸਾਈਜ਼ ਚਾਹੁੰਦਾ ਹੋਵੇ?
ਭਾਜੀ, ਇਹ ਸਾਡਾ 55 ਇੰਚ 'ਚ ਫੈਨ ਹੈ।
ਜੀ।
ਔਨ ਡਿਮਾਂਡ ਸਾਡਾ ਇਨ ਪ੍ਰੋਸੈਸ ਹੈ, ਜਿਹੜਾ ਇੱਕ ਫੈਨ ਅਸੀਂ ਬਣਾ ਰਹੇ ਹਾਂ ਜੀ।
ਜੀ।
ਉਹ ਨੀਅਰ ਅਬਾਊਟ 80 ਇੰਚ ਦਾ ਫੈਨ ਬਣਾ ਰਹੇ ਹਾਂ ਜੀ।
80 ਇੰਚ ਦਾ।
ਓਵਰਆਲ ਇੰਡੀਆ ਕੋਈ ਵੀ ਮੈਨੂਫੈਕਚਰਰ 80 ਇੰਚ ਦਾ ਫੈਨ ਨਹੀਂ ਬਣਾ ਰਿਹਾ।
ਜੀ।
80 ਇੰਚ ਦਾ ਫੈਨ ਬਣ ਕੇ ਸਾਡਾ ਤਿਆਰ ਹੋ ਰਿਹਾ ਜੀ। ਠੀਕ ਹੈ ਜੀ। ਏਅਰ ਫਲੋ ਦਾ ਨੀਅਰ ਅਬਾਊਟ 120, 130 ਫੁੱਟ ਦੇ ਕਰੀਬ ਏਅਰ ਫਲੋ ਹੈ ਜੀ। ਔਰ ਜੋ ਡਾਇਆ, ਵਾਈਡ ਡਾਇਆ ਹੈ, ਨੀਅਰ ਅਬਾਊਟ 40 ਤੋਂ 50 ਫੁੱਟ ਦੀ ਵਾਈਡ ਰੇਂਜ ਵਿੱਚ ਉਹ ਹਵਾ ਦੇਊਗਾ ਜੀ।
ਮਤਲਬ 40 ਤੋਂ 50 ਫੁੱਟ ਕਵਰ ਕਰੂਗਾ ਤੇ 80 ਤੋਂ 100 ਫੁੱਟ ਤੱਕ।
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਔਰ ਇਹਦੇ ਚ ਸਾਡੇ ਸਾਰੇ ਫੈਨ ਜੋ ਤੁਸੀਂ ਪੇਂਟ ਦੇਖ ਰਹੇ ਹੋ ਨਾ ਜੀ, ਇਹ ਤੁਹਾਨੂੰ ਸਪੈਸ਼ਲ ਅਸੀਂ ਦਿਖਾਉਂਦੇ ਜੀ ਸਾਡੇ ਕੋਲ ਜੋ
ਉਹ ਤਾਂ ਬਈ ਹੋ ਗਏ ਸਟੈਂਡ ਦੇ। ਆਹ ਸਿਸਟਮ ਕੀ ਆ ਇਹਨਾਂ ਦਾ? ਨਾ ਕੋਈ ਸਟੈਂਡ ਆ ਨਾ ਹੋਰ ਆ।
ਭਾਜੀ, ਇਹ ਪੱਖੇ ਸੇਮ ਹੀ ਮਿਲਣਗੇ ਜੋ ਤੁਹਾਨੂੰ ਪਹਿਲੇ ਸਪੈਸੀਫਿਕੇਸ਼ਨ ਦੱਸੀ ਹੈ। ਮੋਟਰ ਦੀ ਕਨਫੀਗਰੇਸ਼ਨ ਸੇਮ ਹੋਊਗੀ।
ਓਕੇ।
ਠੀਕ ਹੈ ਜੀ। ਇਹ ਜਿਵੇਂ ਕਿ ਆਪਾਂ ਹੈਂਗਿੰਗ ਫੈਨ ਹੈ ਜੀ, ਉਹ ਸਟੈਂਡਿੰਗ ਫੈਨ ਹੈ, ਇਹ ਹੈਂਗਿੰਗ ਫੈਨ। ਕਿਸੇ ਟੈਂਟ 'ਚ, ਮੈਰਿਜ ਪੈਲਸ 'ਚ ਜਾਂ ਆਪਾਂ ਕੋਈ ਡੇਅਰੀ ਫਾਰਮ 'ਚ ਜਦੋਂ ਆਪਾਂ ਪਿੱਲਰ ਨਾਲ ਹੈਂਗ ਕਰਨੇ ਆ ਜੀ, ਇਹ ਹੈਂਗ ਹੋਣ ਵਾਲੇ ਫੈਨ ਹੈ ਜੀ।
ਓਕੇ, ਸਹੀ ਆ, ਤੋਂ ਵੀ ਬਾਹਰ ਹੋ ਜਾਂਦੇ ਉੱਪਰ ਟੰਗੇ।
ਹੈਂਗਿੰਗ ਐਸੈਸਰੀ ਨਾਲ ਹਾਂਜੀ, ਹਾਂਜੀ, ਹੈਂਗਿੰਗ ਐਸੈਸਰੀ ਨਾਲ ਮਿਲੂਗੀ। ਪ੍ਰਾਈਸ ਸਾਡਾ ਉਹੀ ਰਹੂਗਾ ਮੋਟਰ ਦੇ ਅਕੋਰਡਿੰਗ ਜੀ।
ਰੇਟ ਉਹੀ ਰਹੂਗਾ, ਸੇਮ ਰਹੂਗਾ, ਚਾਹੇ ਹੈਂਗਿੰਗ ਲੈਣਾ ਚਾਹੇ ਸਟੈਂਡਿੰਗ ਲੈਣਾ, ਤੁਸੀਂ ਕੋਈ ਵੀ ਇਹਨਾਂ ਦੇ ਵਿੱਚ ਚੂਜ਼ ਕਰ ਸਕਦੇ ਹੋ ਜਿਹੇ ਜਿਹਾ ਤੁਹਾਨੂੰ ਠੀਕ ਲੱਗਦਾ। ਬਾਈ ਜੀ, ਇਹ ਤਾਂ ਹੋ ਗਿਆ ਵੀ ਤੁਹਾਡੀ ਸਪੀਡ ਬਹੁਤ ਹਾਈ ਸਪੀਡ ਪੱਖੇ ਆ, ਵੀ ਨਾ ਇਹਦੇ ਮੂਹਰੇ ਮੱਖੀ ਅੜੇ, ਨਾ ਇਹਦੇ ਮੂਹਰੇ ਮੱਛਰ ਅੜੇ, ਠੀਕ ਆ।
ਗਰਮੀ ਦੇ ਵਿੱਚ ਜਦੋਂ ਲੋਆਂ ਚੱਲਦੀਆਂ, ਉਹਦੇ ਲਈ ਫਿਰ ਕੀ ਸਿਸਟਮ ਆ?
ਬਹੁਤ ਸਹੀ ਕੁਐਸਚਨ ਪੁੱਟ ਕਰਿਆ ਭਾਜੀ। ਗਰਮੀ ਵਾਸਤੇ ਲੂਆਂ ਦੇ ਟਾਈਮ, ਜਿਵੇਂ ਮਈ ਜੂਨ ਵਿੱਚ ਆਪਣਾ ਲੂਆਂ ਪੈਂਦੀਆਂ ਜੀ, ਆਪਾਂ ਸਪੈਸ਼ਲ ਫੋਗਰ ਕਿੱਟ ਲਾਂਚ ਕੀਤੀ ਹੋਈ ਹੈ ਜੀ। ਇਹ ਸਾਡੀ ਫੋਗਰ ਕਿੱਟ ਹੈ ਜੀ।
ਅੱਛਾ, ਫੋਗਰ ਕਿੱਟ।
ਹਾਂਜੀ, ਹਾਂਜੀ, ਹਾਂਜੀ। ਮਾਤਰ 4000 ਰੁਪਏ ਦੀ ਫੋਗਰ ਕਿੱਟ ਹੈ ਜੀ।
ਅੱਛਾ, 4000 ਰੁਪਏ ਦੀ ਹੈ।
4000 ਦੀ ਹੈ ਔਰ ਇਹ ਚਾਰ ਪੱਖਿਆਂ ਤੇ ਯੂਜ਼ ਹੋ ਸਕਦੀ ਹੈ ਜੀ।
4000 ਦੀ ਚਾਰ ਪੱਖਿਆਂ ਦੇ,
ਹਾਂਜੀ, ਮਤਲਬ 1000 ਰੁਪਏ ਪਰ ਫੈਨ ਦਾ ਖਰਚਾ ਸਿਰਫ, ਔਰ ਲੂ ਦਾ ਨਾਮੋ ਨਿਸ਼ਾਨ ਨਹੀਂ ਕਿ ਏਸੀ ਵਾਲੀ ਫੀਲਿੰਗ ਦੇਣਗੇ ਜੀ ਪੱਖੇ।
ਇਹ ਤਾਂ ਨਹੀਂ ਹੈਗਾ ਵੀ ਪਾਣੀ ਥੱਲੇ ਸਿੱਟੀ?
ਨਾ ਜੀ, ਨਾ ਜੀ, ਏਸੀ ਵਾਲੀ ਫੀਲਿੰਗ।
ਏਸੀ ਵਾਲੀ।
ਏਸੀ ਵਾਲੀ ਫੀਲਿੰਗ ਮਿਲੂਗੀ ਪਸ਼ੂਆਂ ਨੂੰ ਵੀ।
ਕਈ ਵਾਰੀ ਕੀ ਹੁੰਦਾ ਨਾ, ਫੋਗਰ ਲਾ ਦਿੰਦੇ ਆ ਤੇ ਉਹ ਪਾਣੀ ਜ਼ਿਆਦਾ ਆਉਂਦਾ, ਪਸ਼ੂਆਂ ਦੇ ਥੱਲੇ ਪਾਣੀ ਆ ਜਾਂਦਾ ਗਾ।
ਨਹੀਂ, ਨਹੀਂ, ਨਹੀਂ ਭਾਜੀ, ਪ੍ਰੋਪਰ ਫੌਗ, ਜਿਹਨੂੰ ਫੌਗ ਕਹਿੰਦੇ ਆ, ਫੌਗ ਆਊਗੀ ਜੀ, ਪਾਣੀ ਨਹੀਂ ਆਊਗਾ।
ਥੱਲੇ ਨਹੀਂ, ਧਰਤੀ ਤੇ ਕੁਝ ਨਹੀਂ ਆਉਂਦਾ। ਬਾਈ ਜੀ, ਪੱਖਿਆਂ ਦੇ ਵਿੱਚ ਤਾਂ ਤੁਸੀਂ ਪੂਰੀ ਕੁਆਲਿਟੀ ਦੇ ਰਹੇ ਹੋ ਨਾ, ਇੰਡੀਆ ਵਿੱਚ ਵੀ ਜਾ ਰਿਹਾ ਤੇ ਬਾਹਰ ਵੀ ਜਾ ਰਿਹਾ, ਪੂਰੀ ਘੈਂਟ ਕੁਆਲਿਟੀ ਆ, ਜਿਵੇਂ ਆਪਾਂ ਚੈੱਕ ਕੀਤਾ। ਚੁਗਾਠਾਂ ਦੇ ਵਿੱਚ ਕੀ ਕੁਆਲਿਟੀ ਆ ਤੇ ਕਿੰਨਾ ਟਾਈਮ ਪੁਰਾਣਾ ਕੰਮ ਆ ਆਪਣਾ ਜੀ ਇਹ?
ਭਾਜੀ, ਕੁਆਲਿਟੀ ਤਾਂ ਅਸੀਂ ਸਾਡਾ ਕੋਈ ਵੀ ਪ੍ਰੋਡਕਟ ਨਾ ਜੀ, ਕੰਪਰੋਮਾਈਜ਼ ਅਸੀਂ ਕਰਦੇ ਹੀ ਨਹੀਂ ਜੀ।
ਕਰਦੇ ਨਹੀਂ ਗੇ।
ਹਾਂਜੀ ਜੀ, ਕੰਮ ਸਾਡਾ 1991 ਤੋਂ ਹੈ ਜੀ। ਔਰ ਕੰਮ ਸਾਡਾ 1991 ਚ ਜੋ ਸੀਗਾ, ਉਸ ਤੋਂ ਅਸੀਂ ਕਈ 100 ਗੁਣਾ ਉੱਪਰ ਹੀ ਹਾਂ ਜੀ।
ਜੀ, ਜੀ, ਜੀ।
ਕਾਰਨ ਅਸੀਂ ਕੁਆਲਿਟੀ ਮੇਨਟੇਨ ਕਰਕੇ ਰੱਖੀ ਹੈ ਜੀ। ਸਾਡੀ ਚੁਕਾਠ ਦੀ ਕੁਆਲਿਟੀ, ਪਹਿਲੀ ਗੱਲ ਤਾਂ ਜੀ ਫੁੱਲੀ ਕੰਪਿਊਟਰਾਈਜ਼ CNC cutting ਵਾਲੀ ਚੁਕਾਠਾਂ ਜੀ।
ਓਕੇ।
ਉਹਦਾ ਸਭ ਤੋਂ ਜ਼ਿਆਦਾ ਫਾਇਦਾ ਹੈ ਜੀ, ਚੁਕਾਠ ਦਾ ਜਿਹੜਾ ਨਾ ਜੀ ਗੁਣੀਆਂ।
ਗੁਣੀਆਂ।
ਕੰਪਿਊਟਰਾਈਜ਼ ਔਰ CNC ਦਾ ਫਾਇਦਾ ਗੁਣੀਆਂ ਚ ਚੁਕਾਠ ਹੈ ਜੀ।
ਕਈ ਵਾਰੀ ਪੱਲੇ ਵਿੰਗੇ ਟੇਢੇ।
ਹਾਂਜੀ, ਹਾਂਜੀ, ਚੁਕਾਠ ਮਾਰ ਹੀ ਉੱਥੋਂ ਪੈਂਦੀ ਹੈ ਜੀ ਚੁਕਾਠ ਨੂੰ, ਗੁਣੀਆਂ ਚ ਨਹੀਂ ਹੁੰਦੀ। ਸਾਡੀ ਪ੍ਰੋਪਰ ਗੁਣੀਆਂ ਚ ਹਰ ਚੁਕਾਠ ਮਿਲੂਗੀ ਜੀ।
ਇਹਦੀ ਕੁਆਲਿਟੀ ਕੀ ਹੈ ਇਹਦੀ?
ਕੁਆਲਿਟੀ ਜੋ ਨਾਰਮਲ ਮਾਰਕੀਟ ਵਿੱਚ ਕੁਆਲਿਟੀ ਚੱਲ ਰਹੀ ਹੈ ਨਾ ਜੀ, 80 GSM ਦੀ ਜਿਹੜੀ ਚਾਦਰ ਯੂਜ਼ ਕਰ ਰਹੇ ਆ ਜੀ। ਸਾਡੀ ਚਾਦਰ ਮਿਲੂਗੀ ਵੀਰ ਜੀ 220 GSM।
ਇਹਦਾ ਫਰਕ ਕੀ ਰਹਿੰਦਾ ਉਹਦੇ ਨਾਲੋਂ ਤੇ ਇਹਦੇ ਨਾਲੋਂ?
ਇਹਦੇ ਚ ਜੋ ਇਹਦੀ ਮਾਤਰਾ ਹੁੰਦੀ ਹੈ ਨਾ, ਕੁਆਲਿਟੀ, ਜ਼ਿੰਕ ਦੀ ਮਾਤਰਾ, ਉਹ ਬਹੁਤ ਜ਼ਿਆਦਾ ਹੈ, ਜਿਹਦੇ ਨਾਲ ਇਹਦੀ ਲੌਂਗ ਲਾਈਫ ਹੋ ਜਾਂਦੀ ਹੈ ਜੀ।
ਮਤਲਬ
ਔਰ ਇਹਨੂੰ ਜਦੋਂ ਇਸ ਚਾਦਰ ਨੂੰ, ਜੈਪਨੀਜ਼ ਚਾਦਰ ਨੂੰ ਅਸੀਂ ਪਾਊਡਰ ਕੋਟਿੰਗ ਕਰਾਂਗੇ ਨਾ ਜੀ, ਓਕੇ, ਇਹਦੀ ਜੋ ਕੁਆਲਿਟੀ ਹੈ 100 ਹੋਰ ਪਲੱਸ ਹੋ ਜਾਊਗੀ।
100 ਹੋਰ ਪਲੱਸ ਹੋ ਜਾਂਦੀ।
ਹਾਂਜੀ, ਹਾਂਜੀ, 320 GSM, ਜਿਹਦੀ ਵਜ੍ਹਾ ਨਾਲ ਜੀ ਸਾਡੇ ਕੋਲ ਇਸ ਟਾਈਮ ਆਰਡਰ ਕੀ ਹੈ ਜੀ, ਸਾਡਾ ਮੇਨ ਚੀਜ਼ ਇਹ ਹੈ ਵੀ ਸਾਡੀ ਕੁਆਲਿਟੀ ਹੈ ਨਾ ਜੀ, ਸਾਡੇ ਕੋਲ ਜਿਵੇਂ ਉਹ ਮਾਲ ਪਿਆ ਜੀ।
ਉਹ ਅਲੱਗ ਰੰਗ ਆ।
ਉਹ ਗਵਰਨਮੈਂਟ ਸਪਲਾਈ ਵਿੱਚ ਹੈ ਜੀ। ਇਹ ਪ੍ਰਾਈਵੇਟ ਜਾਣਾ ਜੀ।
ਅੱਛਾ, ਇਹ ਪ੍ਰਾਈਵੇਟ ਜਾਣਾ, ਉਹ ਸਰਕਾਰੀ।
ਹਾਂਜੀ, ਸਾਡੀ ਖਾਸੀਅਤ ਇਹ ਹੈ, ਜੋ ਕੁਆਲਿਟੀ ਅਸੀਂ ਪ੍ਰਾਈਵੇਟ 'ਚ ਦੇਣੀ ਹੈ ਜੀ, ਉਹੀ ਅਸੀਂ ਗਵਰਨਮੈਂਟ 'ਚ ਦੇਣੀ ਹੈ ਜੀ।
ਠੀਕ ਹੈ ਜੀ।
ਕਈ ਹੁੰਦਾ ਨਾ ਜੀ, ਅੱਜ ਕੱਲ੍ਹ ਗਵਰਨਮੈਂਟ 'ਚ ਆਪਾਂ ਹਲਕਾ ਮਾਲ ਲਾਤਾ ਜੀ, ਪੈਸੇ ਕਮਾਣ, ਨੋ, ਅਸੀਂ ਕੁਆਲਿਟੀ 'ਚ ਕੰਪਰੋਮਾਈਜ਼ ਨਹੀਂ ਕਰਨਾ।
ਠੀਕ ਹੈ ਜੀ। ਮਤਲਬ ਕਿਸੇ ਨੇ ਵੀ ਕੋਈ ਹਸਪੀਟਲ ਬਣਦਾ, ਕਾਲਜ ਬਣਦਾ ਜਾਂ ਕੋਈ ਘਰਾਂ ਦੇ ਵਿੱਚ ਚਾਹੀਦਾ, ਤਾਂ ਤੁਸੀਂ ਇੱਥੇ ਬਲਕ ਦੇ ਵਿੱਚ ਵੀ ਆਰਡਰ ਕਰ ਸਕਦੇ ਹੋ ਫੋਨ ਦੇ ਉੱਤੇ, ਠੀਕ ਹੈ?
ਹਾਂਜੀ, ਹਾਂਜੀ ਭਾਜੀ।
ਤੇ ਇਹਦੀ ਪਹੁੰਚ ਦਾ ਦੱਸੋ ਜੀ, ਪਹੁੰਚ ਕੀ ਆ?
ਪਹੁੰਚ ਤਾਂ ਸੇਮ ਹੈ ਜੀ, ਪਹੁੰਚ ਕਿੱਥੇ ਵੀ ਦੇ ਦਿਆਂਗੇ ਅਸੀਂ। ਸ਼ਿਪਿੰਗ ਅਸੀਂ ਕਰਵਾ ਦਿਆਂਗੇ ਜੀ। ਜੋ ਸ਼ਿਪਿੰਗ ਚਾਰਜਿਸ ਹੋਣਗੇ ਜੀ, ਉਹ ਨੋਮੀਨਲ ਹੁੰਦੇ ਜੀ, ਉਹ ਕਸਟਮਰ ਦੇ ਹੁੰਦੇ ਆ ਜੀ।
ਠੀਕ ਹੈ, ਤੁਸੀਂ 200 ਕਿਲੋਮੀਟਰ ਤੱਕ ਕਹਿੰਦੇ ਸੀਗੇ ਵੀ ਤੇਲ ਖਰਚਾ।
ਹਾਂ, ਮਤਲਬ ਹਾਂ, 200 ਕਿਲੋਮੀਟਰ ਜਿਵੇਂ ਰਾਊਂਡ ਅਬਾਊਟ ਸੇਮ ਸਟੇਟ 'ਚ ਆ ਜਾਂਦਾ ਨਾ ਜੀ, ਹਰਿਆਣਾ ਹੈ ਜਾਂ ਪੰਜਾਬ ਹੈ, ਇਹ 200 ਕਿਲੋਮੀਟਰ ਦਾ ਡਾਇਆ ਹੈ ਨਾ ਜੀ, ਉਹਦੇ 'ਚ ਅਸੀਂ ਚਲੋ ਇੱਕ ਜੋ ਸਾਡਾ ਐਕਚੁਅਲ ਕੋਸਟ ਹੈ ਤੇਲ ਦੀ, ਉਹਦੇ 'ਚ ਹੈ, ਅਦਰਵਾਈਜ਼ ਅਸੀਂ ਇਹਦਾ ਜੋ ਵੀ ਟਰਾਂਸਪੋਰਟੇਸ਼ਨ ਜੋ ਖਰਚਾ ਉਹ ਲੱਗਣਾ
ਉਹ ਲੱਗਣਾ ਹੀ ਆ। ਹੀ ਆ। ਕਈ ਵਾਰੀ ਹੁਣ ਜ਼ਿਆਦਾ ਬਲਕ ਦੇ ਵਿੱਚ ਹੁੰਦਾ, ਫਿਰ ਤਾਂ ਚਲੋ ਮਾੜਾ ਮੋਟਾ ਕੋਈ ਨਾ ਕੋਈ ਹੋ ਜਾਂਦਾ।
ਅਕੋਰਡਿੰਗ ਟੂ ਆਰਡਰ ਇਹ ਕੰਡੀਸ਼ਨਾਂ ਥੋੜੀਆਂ ਬਹੁਤ ਅਪ ਡਾਊਨ ਹੋ ਸਕਦੀਆਂ ਹਾਂਜੀ ਹਾਂਜੀ
ਜੀ। ਜੀ, ਜੀ। ਇਹ ਵੀ ਤੁਹਾਨੂੰ WhatsApp ਦੇ ਉੱਤੇ ਤੁਹਾਨੂੰ ਸਾਈਜ਼ ਦੇ ਸਕਦੇ ਆ ਜਾਂ?
ਹਾਂਜੀ, WhatsApp ਤੇ ਸਾਈਜ਼ ਭੇਜੋ, ਅਸੀਂ ਤਿਆਰ ਕਰਕੇ ਭੇਜਾਂਗੇ ਔਰ ਕੁਆਲਿਟੀ ਦੀ ਸਾਡੀ ਗਾਰੰਟੀ ਹੋਊਗੀ ਜੀ।
ਤੇ ਨੰਬਰ ਸਕਰੀਨ ਦੇ ਉੱਤੇ ਦਿੱਤਾ ਹੋਇਆ ਤੁਹਾਨੂੰ। ਚੁਗਾਠਾਂ ਦੇ ਵਿੱਚ ਆਲ ਓਵਰ ਇੰਡੀਆ ਦੇ ਵਿੱਚ ਸਪਲਾਈ ਆ, ਪੱਖਿਆਂ ਦੀ ਵੀ ਆ ਤੇ ਇਹਨਾਂ ਚੁਗਾਠਾਂ ਦੀ ਵੀ ਆ।
ਸਪਲਾਈ ਹੈ ਜੀ।
ਚੁਗਾਠਾਂ ਦੇ ਵਿੱਚ ਤੁਹਾਨੂੰ ਕੁਆਲਿਟੀ ਦੱਸ ਹੀ ਦਿੱਤੀ। ਬਾਕੀ ਰੇਟ ਬਾਰੇ ਗੱਲ ਕਰਨੀ ਆ, ਤੁਸੀਂ ਫੋਨ ਤੇ ਕਰ ਲਿਓ, ਆਸੇ-ਪਾਸੇ ਟਰਾਈ ਮਾਰ ਲਿਓ ਰੇਟ ਦੀ ਵੀ। ਜੇ ਤੁਹਾਨੂੰ ਇਹ ਕੁਆਲਿਟੀ ਕਿਤੋਂ ਮਿਲਦੀ ਹੋਈ ਤਾਂ ਆਪਾਂ ਕਹਿ ਸਕਦੇ ਹਾਂ ਵੀ ਲੈ ਲਓ।